ਮੰਤਰੀ ਭਗਵੰਤ ਮਾਨ ਤੋਂ ਬਾਅਦ ਹੁਣ ਕੈਬਨਿਟ ਮਿਨਿਸਟਰ ਅਮਨ ਅਰੋੜਾ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ Punjab ਆਪ ਦੇ ਪ੍ਰਧਾਨਗੀ ਦੀ ਤੇ ਸਾਡੇ ਨਾਲ ਨੇ ਇਸ ਵੇਲੇ। ਵੱਡੀ ਜ਼ਿੰਮੇਵਾਰੀ, ਵੱਡੀ ਚੁਣੌਤੀ, ਕੀ ਕਹੋਗੇ ਸਰ?
ਦੇਖੋ, ਚੁਣੌਤੀਆਂ ਦੇ ਵਿੱਚੋਂ ਹੀ ਓਪਰਚੁਨਿਟੀਜ਼ ਨਿਕਲਦੀਆਂ ਹੁੰਦੀਆਂ ਨੇ। ਜਦੋਂ ਸਾਫ਼ ਨੀਅਤ ਨੀਤੀ ਹੋਵੇ ਤੇ ਕੋਈ ਵੀ ਜ਼ਿੰਮੇਵਾਰੀ ਹੈ ਜਿਹੜੀ, ਉਹ ਜ਼ਿੰਮੇਵਾਰੀ ਨਾਲ ਲੱਗ ਕੇ ਤੁਹਾਨੂੰ ਉਸ ਦੇ ਵਿੱਚ ਤੁਸੀਂ ਇੰਜੋਏ ਕਰਨ ਲੱਗ ਜਾਂਦੇ ਹੋ ਤੁਸੀਂ ਇਸ ਨੂੰ। ਮੈਂ ਪਰਮਪਿਤਾ ਪਰਮਾਤਮਾ ਦਾ, ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮਾਨ ਸਾਹਿਬ ਦਾ, ਸੰਦੀਪ ਪਾਠਕ ਜੀ ਦਾ, ਸਾਰੀ ਪੂਰੀ ਲੀਡਰਸ਼ਿਪ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇੱਕ ਸਭ ਤੋਂ ਨਿਮਾਣੇ ਅਦਨੇ ਜਿਹੇ ਵਰਕਰ ਨੂੰ ਏਡੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਔਰ ਮੈਂ ਉਹਨਾਂ ਤੋਂ ਲੈ ਕੇ ਨਿਚਲੇ ਸਭ ਤੋਂ ਛੋਟੇ ਤੋਂ ਛੋਟੇ ਵਰਕਰ ਤੱਕ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਾਰਿਆਂ ਨੂੰ ਨਾਲ ਲੈ ਕੇ ਇੱਕ ਪਰਿਵਾਰ ਦੀ ਤਰ੍ਹਾਂ, ਇੱਕ ਸੰਗਠਨ ਤਰੀਕੇ ਦੇ ਨਾਲ ਕੰਮ ਹੈ ਸਾਰੇ ਰਲ ਮਿਲ ਕੇ ਕਰਾਂਗੇ ਔਰ ਲੋਕਾਂ ਦੀ ਉਮੀਦਾਂ ਆਸਾਂ ਤੇ ਆਪਾਂ ਸਾਰੇ ਖਰੇ ਉਤਰਾਂਗੇ।
ਚੁਣੌਤੀ ਮੈਂ ਇਸ ਕਰਕੇ ਕਿਹਾ ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਪ੍ਰਧਾਨਗੀ ਤੁਹਾਨੂੰ ਸੌਂਪੀ ਹੈ, ਉਹਨਾਂ ਦੀ ਪ੍ਰਧਾਨਗੀ ਹੇਠ 92 ਐਮਐਲਏ ਆਉਣਾ ਤੇ ਸਰਕਾਰ ਬਣਾਉਣਾ ਇੱਕ ਨਵੀਂ ਪਾਰਟੀ ਦਾ ਇੱਕ ਵੱਡੀ ਚੁਣੌਤੀ ਸੀ ਉਹਨਾਂ ਵਾਸਤੇ ਵੀ, ਪਰੰਤੂ ਇਸ ਤੋਂ ਵੱਧ ਚੁਣੌਤੀ ਜਿਹੜੀ ਹੈਗੀ ਹੈ, ਦੁੱਗਣੀ ਚੁਣੌਤੀ ਉਦੋਂ ਹੋ ਜਾਂਦੀ ਹੈ ਜਦੋਂ ਪਾਰਟੀ ਸਰਕਾਰ ਰਿਪੀਟ ਕਰਨੀ ਹੋਵੇ, ਤਾਂ ਇਹ ਇੱਕ ਵੱਡੀ ਚੁਣੌਤੀ ਹੋਵੇਗੀ। ਕਿਸ ਤਰ੍ਹਾਂ ਦੇ ਨਾਲ ਤੁਸੀਂ ਇਸ ਨੂੰ ਵੇਖਦੇ ਹੋ ਤੇ ਕਿਸ ਤਰ੍ਹਾਂ ਦੇ ਨਾਲ ਤੁਹਾਡੀ ਵਰਕਿੰਗ ਹੋਵੇਗੀ ਸਰ?
ਦੇਖੋ, ਮੈਂ ਤੁਹਾਡੀ ਗੱਲ ਨਾਲ 100% ਸਹਿਮਤ ਹਾਂ। ਇਲੈਕਸ਼ਨ ਹੈ ਜਿਹੜੀ ਉਹ ਹਮੇਸ਼ਾ ਦੂਜੀ ਹੁੰਦੀ ਹੈ, ਕਿਉਂਕਿ ਪਹਿਲੀ ਇਲੈਕਸ਼ਨ ਤਾਂ ਤੁਸੀਂ ਕਿਸੇ ਕਾਰਨ ਕਰਕੇ ਜਿੱਤੇ, ਪਰ ਦੂਜੀ ਵਾਰ ਜਦੋਂ ਤੁਸੀਂ ਪਰਫਾਰਮੈਂਸ ਤੇ ਜਾਣਾ ਹੁੰਦਾ ਤੇ ਫਿਰ ਡੈਫੀਨਿਟਲੀ ਉਹ ਵੱਡਾ ਚੈਲੰਜ ਹੁੰਦਾ। ਮੈਂ ਤੁਹਾਡੀ ਇਸ ਗੱਲ ਨਾਲ ਐਗਰੀ ਕਰਦਾ, ਪਰ ਮੈਂ ਨਾਲ ਇਹ ਵੀ ਮੰਨ ਕੇ ਚੱਲਦਾ ਵੀ ਜਦੋਂ ਤੁਸੀਂ ਸਾਫ਼ ਨੀਅਤ ਦੇ ਨਾਲ, ਨੀਤੀ ਦੇ ਨਾਲ Punjab ਤੇ Punjab ਦੇ ਲੋਕਾਂ ਦੀ ਸੇਵਾ ਕਰ ਰਹੇ ਹੋ ਤੇ ਫਿਰ ਇਹਨੂੰ ਅਚੀਵ ਕਰਨਾ ਮੁਸ਼ਕਿਲ ਵੀ ਕੋਈ ਨਹੀਂ ਹੈਗਾ। 2.5 ਸਾਲਾਂ ਦੇ ਵਿੱਚ ਇਹੋ ਜਿਹੇ ਬਹੁਤ ਸਾਰੇ ਕੰਮ ਨੇ ਜਿਹੜੇ ਉਹ Punjab ਸਰਕਾਰ ਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕਰ ਲਏ, ਜਿਹੜੇ ਕਦੇ ਕਿਸੇ ਵਿਰੋਧੀ ਪਾਰਟੀਆਂ ਨੇ, ਰਵਾਇਤੀ ਪਾਰਟੀਆਂ ਨੇ ਸੋਚੇ ਵੀ ਨਹੀਂ ਸੀਗੇ। ਹਜੇ ਤਕਰੀਬਨ 2.25 ਸਾਲ ਦਾ ਸਮਾਂ ਹੋਰ ਪਿਆ, ਜਿਹੜੇ ਕੰਮ ਰਹਿੰਦੇ ਨੇ ਉਹ ਵੀ ਪੂਰੇ ਕਰੇਗੀ ਸਰਕਾਰ। ਔਰ ਇਹ ਜ਼ਿੰਮੇਵਾਰੀ ਹੈ ਜਿਹੜੀ ਸਰਕਾਰ ਦੇ ਨਾਲ ਨਾਲ ਸੰਗਠਨ ਵੀ ਇਹ ਜ਼ਿੰਮੇਵਾਰੀ ਚੱਕੇਗਾ। ਜਿੰਨਾ ਲੋਕ ਸਰਕਾਰਾਂ ਦੇ ਕੰਮ ਨੇ ਜੋ ਕੀਤੇ ਨੇ ਸਰਕਾਰਾਂ ਨੇ, ਉਹ ਲੋਕਾਂ ਤੱਕ ਲੈ ਕੇ ਜਾਣਾ ਔਰ ਲੋਕਾਂ ਦੇ ਜੋ ਕੰਮ ਸਰਕਾਰੀ ਦਰਬਾਰੇ ਹੋਣ ਵਾਲੇ ਨੇ ਉਹ ਲੈ ਕੇ ਜਾਣਾ ਤੇ ਉਹਨੂੰ ਕਰਵਾਉਣਾ, ਇਹ ਸਾਡੀ ਜ਼ਿੰਮੇਵਾਰੀ ਹੈ, ਕਰਾਂਗੇ। ਜਦੋਂ ਇਹ ਕਰਤਾ ਤੇ ਫਿਰ ਚੁਣੌਤੀਆਂ ਨੇ ਜਿਹੜੀਆਂ ਉਹ ਸਰ ਵੀ ਹੋ ਜਾਂਦੀਆਂ ਨੇ।
ਸਰ, ਜਿਸ ਤਰ੍ਹਾਂ ਦੇ ਨਾਲ ਸਰਕਾਰ ਪਾਰਟੀ ਜਦੋਂ ਕੋਈ ਸੱਤਾ ਦੇ ਵਿੱਚ ਹੁੰਦੀ ਹੈ ਤਾਂ ਬਹੁਤ ਸਾਰੇ ਲੋਕ ਜਿਹੜੇ ਪਾਰਟੀ ਵਰਕਰ ਹੁੰਦੇ ਨੇ, ਪਾਰਟੀ ਦੇ ਅਹੁਦੇਦਾਰ ਹੁੰਦੇ ਨੇ, ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ, ਜਦੋਂ ਪਾਰਟੀ ਸੱਤਾ ਦੇ ਵਿੱਚ ਹੁੰਦੀ ਹੈ, ਆਪਣੀ ਸੀਮਾਵਾਂ ਦੇ ਵਿੱਚ ਹੁੰਦੀ ਹੈ, ਤਾਂ ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਪਾਰਟੀ ਦੇ ਉਹ ਨਿਰਾਸ਼ ਹੋ ਜਾਂਦੇ ਨੇ, ਟੁੱਟ ਜਾਂਦੇ ਨੇ। ਕੀ ਰਣਨੀਤੀ ਰਹੇਗੀ ਤੁਹਾਡੀ ਉਹਨਾਂ ਨੂੰ ਵਾਪਸ ਘਰ ਲੈ ਕੇ ਆਉਣਾ?
ਦੇਖੋ, ਇਸ ਤਰ੍ਹਾਂ ਹੈ ਕਿ ਕੱਲੇ ਕੱਲੇ ਸਾਥੀ ਨਾਲ ਰਾਬਤਾ ਕਾਇਮ ਕੀਤਾ ਜਾਏਗਾ। ਉਹਨਾਂ ਦੇ ਜੇ ਕੋਈ 4 ਮੈਂਬਰਾਂ ਦਾ ਘਰ ਵੀ ਹੋਵੇ ਨਾ ਜੀ, ਕਈ ਵਾਰੀ ਉਹਦੇ 'ਚ ਵੀ ਗੁੱਸੇ ਗਿਲੇ ਨਾਰਾਜ਼ਗੀ ਨੇ ਜਿਹੜੇ ਹੋ ਜਾਂਦੇ ਨੇ, but that does not mean ਕਿ ਤੁਸੀਂ ਘਰ ਛੱਡ ਜਾਓ ਜਾਂ ਰੁੱਸ ਕੇ ਘਰੇ ਬਹਿ ਜਾਓ। ਐ ਨਾ ਘਰ ਚੱਲਦਾ, ਨਾ ਸਮਾਜ ਚੱਲਦਾ, ਨਾ ਕੋਈ ਸੰਸਥਾ ਚੱਲਦੀ ਹੈ, ਨਾ ਪਾਰਟੀ ਚੱਲਦੀ ਹੈ। ਸੋ ਮੇਰੀ ਉਹਨਾਂ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਇਹ ਤੁਹਾਡੀ ਪਾਰਟੀ ਹੈ, ਤੁਸੀਂ ਇਹਨੂੰ ਆਪਦੇ ਖੂਨ ਪਸੀਨੇ ਦੇ ਨਾਲ ਸੰਜੋਇਆ, ਤਗੜੇ ਹੋ ਕੇ ਰਲ ਮਿਲ ਕੇ। ਹਾਂ, ਇੰਟਰਸਟ ਨੇ ਜਿਹੜੇ ਉਹ ਪਹਿਲਾਂ Punjab ਦਾ ਇੰਟਰਸਟ, ਫਿਰ ਪਾਰਟੀ ਦਾ ਇੰਟਰਸਟ, ਫਿਰ ਆਪ ਦਾ ਇੰਟਰਸਟ, ਇਸ ਆਰਡਰ ਦੇ ਵਿੱਚ ਚੱਲੋ। ਜੇ ਕੋਈ ਇਹ ਕਹੇ ਵੀ ਮੇਰਾ ਇੰਟਰਸਟ ਸਭ ਤੋਂ ਪਹਿਲਾਂ ਸਰਵ ਹੋਵੇ, ਪਾਰਟੀ ਦਾ ਜਾਂ Punjab ਦਾ ਨਫਾ ਨੁਕਸਾਨ ਹੋਵੇ, ਉਹ ਚੀਜ਼ ਮੇਰੇ ਸਮਝ ਨਹੀਂ ਆਉਂਦੀ ਹੈਗੀ। ਸੋ ਸਾਰਿਆਂ ਨੂੰ ਰਲ ਮਿਲ ਕੇ, ਮੈਂ ਕਦੇ ਰਾਜਨੀਤੀ ਕਦੇ ਕਿਸੇ ਨੂੰ ਇਕੱਲਿਆਂ ਵੱਡੇ ਨਹੀਂ ਹੁੰਦਾ ਦੇਖਿਆ ਹੈਗਾ। ਬੰਦਾ ਹਮੇਸ਼ਾ ਆਪਦੇ ਸਾਥੀਆਂ ਨਾਲ, ਪਾਰਟੀ ਦੇ ਨਾਲ ਹੀ ਵੱਡਾ ਹੁੰਦਾ ਜੀ, ਤੇ ਸਾਰਿਆਂ ਨੂੰ ਬੁੱਕਲ 'ਚ ਲੈ ਕੇ ਚੱਲਾਂਗੇ।
ਹਿੰਦੂ ਚਿਹਰਾ ਗਿਣਿਆ ਜਾਂਦਾ ਅਮਨ ਅਰੋੜਾ ਨੂੰ, ਕੀ ਟਾਰਗੇਟ ਰਹੇਗਾ ਸਰ?
ਦੇਖੋ, ਇਸ ਤਰ੍ਹਾਂ ਹੈ ਕਿ ਤੁਹਾਡਾ ਬੜਾ ਪੈਕਿਊਲੀਅਰ ਸਵਾਲ ਹੈ। ਮੈਂ ਬਿਲਕੁਲ ਠੀਕ ਹੈ ਕਿ ਇੱਕ ਹਿੰਦੂ ਪਰਿਵਾਰ ਦੇ ਵਿੱਚ, ਮੈਨੂੰ ਮਾਣ ਹੈ ਇਸ ਗੱਲ ਦਾ, ਮੈਂ ਹਿੰਦੂ ਪਰਿਵਾਰ ਦੇ ਵਿੱਚ ਸ਼ਾਮਲ ਹੋਇਆ, ਪਰ ਜਿਹੜੀ ਰਾਜਨੀਤੀ ਹੈ ਨਾ ਜੀ, ਰਾਜਨੀਤੀ ਨੂੰ ਤੁਸੀਂ ਹਿੰਦੂ ਸਿੱਖ ਚਿਹਰਿਆਂ ਤੋਂ ਵੀ ਬਾਹਰ ਨਿਕਲ ਕੇ ਦੇਖੋ। ਆਪਾਂ ਉਸ ਵਿਰਸੇ ਦੇ ਮਾਲਕ ਹਾਂ ਕਿ ਜਿੱਥੇ ਧਰਮਾਂ ਮਜ਼ਹਬਾਂ ਦੀਆਂ ਲਕੀਰਾਂ ਨੂੰ ਮਿਟਾ ਦਿੱਤਾ ਗਿਆ ਸੀਗਾ। ਸੋ ਇਸ ਕਰਕੇ ਇਹ ਜਿਹੜਾ ਹੈਗਾ ਮੇਰੇ ਲਈ ਬੜੀ ਮਾਣ ਦੀ ਗੱਲ ਹੈ, ਔਰ ਮੈਂ ਇਹ ਵੀ ਵਿਸ਼ਵਾਸ ਦਵਾਉਂਗਾ ਕਿ ਕਿਸੇ ਵੀ ਵਰਗ ਨੂੰ ਜੇ ਇਹ ਕੋਈ ਲੱਗਦਾ ਸੀਗਾ ਵੀ ਹੁਣ ਤੱਕ ਅਣਗੌਲੇ ਸੀਗੇ, ਤਾਂ ਉਹਨਾਂ ਦੀ ਉਸ ਭਾਵਨਾ ਵੀ ਦੂਰ ਕੀਤਾ ਜਾਊਗਾ, ਸਾਰੇ ਨਾਲ ਲੈ ਕੇ ਚੱਲਿਆ ਜਾਊਗਾ।
ਬਾਈ ਕੈਮਰਾਮੈਨ ਅਮਿਤ ਦੇ ਨਾਲ ਕੁਲਵੀਰ ਦੀਵਾਨ, indianews, ਚੰਡੀਗੜ੍ਹ।